ਹਾਂ ਜੀ, ਸਤਿ ਸ੍ਰੀ ਅਕਾਲ ਦੋਸਤੋ। ਅੱਜ ਪਹੁੰਚੇ ਹਾਂ ਅਸੀਂ ਜ਼ਿਲ੍ਹਾ ਮਲੇਰਕੋਟਲਾ ਦੇ ਨੇੜਲੇ ਪਿੰਡ ਤੱਖਰ ਖੁਰਦ ਮਹਿਬੂਬਪੁਰਾ ਵਿਖੇ। ਇੱਥੋਂ ਦੀ ਮਸ਼ਹੂਰ ਮੀਦਾ ਫੀਡ ਫੈਕਟਰੀ ਅਤੇ ਆਟਾ ਚੱਕੀ। ਇਸ ਫੀਡ ਫੈਕਟਰੀ ਤੋਂ ਜ਼ਿਲ੍ਹਾ ਮਲੇਰਕੋਟਲਾ ਨਾਲ ਸੰਬੰਧਿਤ ਪਿੰਡਾਂ ਦੇ ਪਸ਼ੂ ਪਾਲਕ ਕਿਸਾਨ ਆਪਣੇ ਦੁਧਾਰੂ ਪਸ਼ੂਆਂ ਲਈ ਖਲ ਅਤੇ ਫੀਡ ਖਰੀਦ ਕੇ ਵਧੇਰੇ ਮੁਨਾਫਾ ਕਮਾ ਰਹੇ ਹਨ। ਜੋ ਕਿਸਾਨ ਵੀਰ ਇੱਕ ਵਾਰ ਮੀਦਾ ਫੀਡ ਵਰਤਦਾ ਹੈ, ਉਹ ਦੁਬਾਰਾ ਆ ਕੇ ਮੰਗ ਕਰਦਾ ਹੈ। ਇੱਥੇ ਹੀ ਬਸ ਨਹੀਂ ਦੋਸਤੋ, ਇਸ ਫੀਡ ਫੈਕਟਰੀ ਵਿੱਚ ਹੋਰ ਸਮਾਨ ਵੀ ਹਰ ਵੇਲੇ ਤਿਆਰ ਮਿਲਦਾ ਹੈ, ਜਿਵੇਂ ਕਿ ਸਰ੍ਹੋਂ ਦਾ ਤੇਲ, ਬੱਕਰੀਆਂ ਲਈ ਦੋਫਾੜ, ਮੱਕੀ, ਕਣਕ, ਤਾਰਾ ਮੀਰਾ, ਛੋਲਿਆਂ ਦਾ ਛਿਲਕਾ, ਸੋਆਬੀਨ, ਜੌਆਂ ਦਾ ਦਾਣਾ, ਕਣਕ ਦਾ ਦਾਣਾ ਵਧੀਆ ਕੁਆਲਿਟੀ ਵਿੱਚ ਹਰ ਵੇਲੇ ਤਿਆਰ ਮਿਲਦਾ ਹੈ। ਮੀਦਾ ਫੀਡ ਫੈਕਟਰੀ ਖਲ ਅਤੇ ਫੀਡ ਆਰਡਰ 'ਤੇ ਵੀ ਤਿਆਰ ਕਰਦੀ ਹੈ। ਵਧੇਰੇ ਪਸ਼ੂਆਂ ਵਾਲੇ ਕਿਸਾਨ ਵੀਰ 30 ਤੋਂ 40 ਕੁਆਂਟਲ ਤੱਕ ਆਰਡਰ 'ਤੇ ਮਾਲ ਤਿਆਰ ਕਰਵਾਉਂਦੇ ਹਨ। ਇਸ ਸੰਬੰਧੀ ਮੀਦਾ ਫੀਡ ਦੇ MD Sattar Muhammad ਤੇ ਜਨਰਲ ਮੈਨੇਜਰ ਸੁਦਾਗਰ ਅਲੀ ਨਾਲ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਸਾਡੀ ਫੀਡ ਫੈਕਟਰੀ 30 ਤੋਂ 40 ਕਿਲੋਮੀਟਰ ਤੱਕ ਦਾ ਏਰੀਆ ਕਵਰ ਕਰਦੀ ਹੈ। ਉਹਨਾਂ ਅੱਗੇ ਹੋਰ ਕਿਹਾ ਕਿ ਕਈ ਨਾਮੀ ਫੀਡ ਕੰਪਨੀਆਂ ਦੇ ਗਾਹਕ ਵੀ ਟੁੱਟ ਕੇ ਸਾਡੀ ਫੀਡ ਵਰਤਦੇ ਹਨ। ਮੀਦਾ ਫੀਡ ਪਾਉਣ ਨਾਲ ਫੈਟ ਵੀ ਜ਼ਿਆਦਾ ਆਉਂਦੀ ਹੈ ਅਤੇ ਪਸ਼ੂ ਦੁੱਧ ਵੀ ਵਧੇਰੇ ਦਿੰਦੇ ਹਨ। ਐਵੇਂ ਤਾਂ ਨਹੀਂ ਕਿਸੇ ਨੇ ਕਿਹਾ। ਦੋਸਤੋ, ਤੁਸੀਂ ਵੀ ਇੱਕ ਵਾਰ ਮੀਦਾ ਫੀਡ ਨੂੰ ਜ਼ਰੂਰ ਪਾਓ। ਮੀਦਾ ਫੀਡ ਫੈਕਟਰੀ ਦਾ ਤੁਹਾਡੇ ਨਾਲ ਰਿਹਾ ਵਾਅਦਾ, ਦੁੱਧ ਦੇ ਨਾਲ ਆਊ ਫੈਟ ਵੀ ਜ਼ਿਆਦਾ। ਧੰਨਵਾਦ ਦੋਸਤੋ, ਤੁਸੀਂ ਵੀ ਇੱਕ ਵਾਰ ਜ਼ਰੂਰ ਮੌਕਾ ਦਿਓ ਅਤੇ ਆਪਣੇ ਪਸ਼ੂਆਂ ਦੀ ਚੰਗੀ ਸਿਹਤ ਲਈ ਮੀਦਾ ਫੀਡ ਵਰਤੋ।